ਦੋਸਤੋ, ਇੱਕ ਸ਼ਾਰਟ ਵੀਡੀਓ ਤੁਹਾਨੂੰ ਦਿਖਾਉਣਾ ਜੀ। ਪਿੰਡ ਦੋਸਤੋ ਇਹ ਗਿੱਲ, ਜ਼ਿਲ੍ਹਾ ਦੋਸਤੋ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਮੁੱਦਕੀ ਹੈ। ਇਸ ਘਰ ਦੇ ਵਿੱਚ ਦੋਸਤੋ ਵਿਕਰੀ ਵਾਸਤੇ ਪਸ਼ੂ ਆਉਂਦੇ ਆ, ਬੜੀਆਂ ਸੋਹਣੀਆਂ ਸੋਹਣੀਆਂ ਕੱਟੀਆਂ ਆਉਂਦੀਆਂ। ਅੱਜ ਚਾਰ ਨਗ ਇਸ ਘਰ ਦੇ ਵਿੱਚੋਂ ਕਵਰ ਕੀਤੀ ਹੈ ਜੀ, ਜਿਹਦੇ ਵਿੱਚ ਇੱਕ ਲਾਸਟ ਤੇ ਤੁਹਾਨੂੰ ਵੱਡੀ ਝੋਟੀ ਦਿਖਾਈ ਹੈ। ਇੱਕ ਨਗ ਦੋਸਤੋ ਨੀਲੀ ਰਾਵੀ ਨਸਲ ਦੇ ਵਿੱਚ ਬੂਰੀ ਹੈ ਤੇ ਦੋ ਨਗ ਇਧਰਲੇ ਪਾਸੇ ਦੋਸਤੋ ਬਲੈਕ ਦੇ ਵਿੱਚ ਨੀਲੀ ਰਾਵੀ ਹੈ। ਪਹਿਲੇ ਨੰਬਰ ਤੇ ਦੋਸਤੋ ਟੇਢੇ ਕੱਟ ਵਾਲੀ ਕੱਟੀ ਤੁਹਾਨੂੰ ਦਿਖਾਈ ਹੈ। ਉਮਰੋਂ ਤਕਰੀਬਨ ਡੇਢ ਕੁ ਸਾਲ ਦੇ ਘੇਰੇ ਦੇ ਵਿੱਚ ਉਮਰ ਹੋਊਗੀ। ਫੇਸ ਤੇ ਟੇਢਾ ਕੱਟ ਹੈ ਤੇ ਮਾਰਕਿੰਗ ਸਾਰੀ ਜਾਇਜ਼ ਜੀ ਹੋਊਗੀ ਦੋਸਤੋ। ਥੋੜਾ ਜਿਹਾ ਲਿੱਸਾ ਪਾਣਾ, ਸਾਂਭਣ ਵਾਲੀ ਹੈ ਝੋਟੀ, ਜਦੋਂ ਸਾਂਭਗੀ ਤਾਂ ਕੱਟੀ ਦੋਸਤੋ ਇਹ ਝੋਟੀ ਸੋਹਣੀ ਤਿਆਰ ਹੋ ਜਾਣੀ ਹੈ। ਰੇਟ ਦੋਸਤੋ ਉਨੱਤੀ ਹਜ਼ਾਰ ਰੁਪਿਆ, ਥਣ ਚਾਰ ਵਧੀਆ ਨਿਖੜਵੇ ਹੋਣਗੇ। ਦੂਜੇ ਨੰਬਰ ਤੇ ਇੱਕ ਦੋਸਤੋ ਬੱਗੀ ਮੁੱਛ ਦੇ ਵਿੱਚ ਕੱਟੀ ਤੁਹਾਨੂੰ ਦਿਖਾਈ ਹੈ। ਕੱਟੀ ਇਹ ਵੀ ਦੋਸਤੋ ਸੋਹਣੀ ਹੈ, ਮਾਰਕਿੰਗ ਸੋਹਣੀ ਹੈ, ਸਿੰਗ ਸੁੰਗ ਬਿਲਕੁਲ ਪਤਲੇ ਹੋਊਗੇ ਤੇ ਗਲਾਈ ਦੇ ਵਿੱਚ ਕਰਦੀ ਹੁੰਦੀ ਹੈ ਤੇ ਪਿਛਲੇ ਪੈਰਾਂ ਤੇ ਦੋਸਤੋ ਮਾਰਕਿੰਗ ਹੋਊਗੀ। ਡੇਢ ਸਾਲ ਉਮਰ ਹੈ ਤੇ ਰੇਟ ਅਠਾਈ ਹਜ਼ਾਰ, ਥਣ ਚਾਰ ਵਧੀਆ ਨਿਖੜਵੇ ਹੋਣਗੇ। ਤੀਜੇ ਨੰਬਰ ਤੇ ਦੋਸਤੋ ਇੱਕ ਬੂਰੀ ਨੀਲੀ ਰਾਵੀ ਨਸਲ ਦੇ ਵਿੱਚ ਕੱਟੀ ਤੁਹਾਨੂੰ ਦਿਖਾਈ ਹੈ। ਇਹ ਵੀ ਤਕਰੀਬਨ ਡੇਢ ਸਾਲ ਉਮਰ ਦੇ ਘੇਰੇ ਦੇ ਵਿੱਚ ਉਮਰ ਹੈ, ਠੀਕ ਹੈ। ਇਹਦੀ ਇੱਕ ਅੱਖ ਦੋਸਤੋ ਬਿਲਕੁਲ ਵਾਈਟ ਹੋਣਗੇ ਤੇ ਇੱਕ ਅੱਖ ਦੇ ਵਿੱਚ ਮਾੜੇ ਮੋਟੇ ਨਿਸ਼ਾਨ ਹੋਣਗੇ ਦੋਸਤੋ। ਸਿੰਗ ਸੁੰਗ ਗਲਾਈ ਦੇ ਵਿੱਚ ਕਰਦੀ ਆਉਂਦੀ ਹੈ। ਤੀਹ ਹਜ਼ਾਰ ਦੋਸਤੋ ਰੇਟ, ਡੇਢ ਸਾਲ ਦੋਸਤੋ ਇਸ ਕੱਟੀ ਦੀ ਉਮਰ ਹੈ। ਇਸ ਤੋਂ ਇਲਾਵਾ ਚੌਥੇ ਨੰਬਰ ਵਾਲੀ ਝੋਟੀ ਤੁਹਾਨੂੰ ਦਿਖਾਈ ਹੈ ਦੋਸਤੋ, ਤਕਰੀਬਨ ਦੋ ਸਾਲ ਦੇ ਘੇਰੇ ਦੇ ਵਿੱਚ ਇਸ ਝੋਟੀ ਦੀ ਉਮਰ ਹੈ। ਹੋਰ ਤਿੰਨ ਕੁ ਮਹੀਨੇ ਸਾਂਭ ਕੇ ਝੋਟੀ ਦੋਸਤੋ ਆਸ ਲੱਗਣ ਵਾਲੀ ਹੈ ਇਹ ਤੇ ਮਾਰਕਿੰਗ ਇਸ ਝੋਟੀ ਦੇ ਵੀ ਦੋਸਤੋ ਬਿਲਕੁਲ ਜਾਇਜ਼ ਜੀ ਹੋਊਗੀ। ਥਣ ਚਾਰ ਵਧੀਆ ਨਿਖੜਵੇ ਹੋਣਗੇ ਦੋਸਤੋ। ਬਿਆਲੀ ਹਜ਼ਾਰ ਦੋਸਤੋ ਡਿਮਾਂਡ ਹੈ ਤੇ ਦੋ ਸਾਲ ਉਮਰ ਹੈ। ਵੈਸੇ ਇਹ ਚਾਰੇ ਨਗ ਹੀ ਤੁਹਾਨੂੰ ਵੱਡੀ ਵੀਡੀਓ ਚ ਤੋਰ ਕੇ ਦਿਖਾਏ ਹੈ। ਜੇ ਕੋਈ ਨਗ ਇਹਨਾਂ ਦੇ ਵਿੱਚੋਂ ਪਹਿਲਾਂ ਪਸੰਦ ਆਵੇ ਤਾਂ ਖਰੀਦ ਲਿਓ। ਨੰਬਰ ਬਾਈ ਦਾ ਸਕਰੀਨ ਤੇ ਹੈ।